ਹੁਣ ਕਿੱਥੋਂ ਤੱਕ ਬੇਸ਼ਰਮੀ ਲੋਕੀ ਸਹੀ ਜਾਂਦੇ, ਕੈਨੇਡਾ ਜਾਣ ਲਈ ਭੈਣ ਨਾਲ ਲਾਵਾਂ ਲਈ ਜਾਂਦੇ। ਹੁਣ ਕਿੱਥੋਂ ਤੱਕ ਬੇਸ਼ਰਮੀ ਲੋਕੀ ਸਹੀ ਜਾਂਦੇ, ਕੈਨੇਡਾ ਜਾਣ ਲਈ ਭੈਣ ਨਾਲ ਲਾਵਾਂ ਲਈ ਜਾਂਦੇ। ਓਏ ਘਰ ਦੀਆਂ ਇੱਜ਼ਤਾਂ ਨੈੱਟ ਉੱਤੇ ਹੁਣ ਆਉਂਦੀਆਂ ਨੇ, ਓਏ ਲਾਈਕ ਵਿਊਆਂ ਖਾਤਰ ਕੱਪੜੇ ਲਾਹੁੰਦੀਆਂ ਨੇ। ਓਏ ਵੱਢ ਖਾਣ ਨੂੰ ਪੈ ਜਾਣ ਜੇ ਕਿਤੇ ਟੋਕ ਦਿਓ, ਮੈਂ ਕਹਿੰਦਾ ਤੁਹਾਡਾ ਸਾਬ ਤਰੱਕੀ ਰੋਕ ਦਿਓ। ਅੱਗੇ ਕੀ ਕਹਿੰਦਾ? ਓਏ ਮੱਝਾਂ ਵੇਚ ਕੇ ਰੱਖ ਲਏ ਲੋਕਾਂ ਕੁੱਤੇ ਓਏ, ਡਿੱਗਦੇ ਫਿਰਦੇ ਗੱਭਰੂ ਜੋਬਨ ਰੁੱਤੇ ਓਏ। ਮੱਝਾਂ ਵੇਚ ਕੇ ਰੱਖ ਲਏ ਲੋਕਾਂ ਕੁੱਤੇ ਓਏ, ਓਏ ਡਿੱਗਦੇ ਫਿਰਦੇ ਗੱਭਰੂ ਜੋਬਨ ਰੁੱਤੇ ਓਏ। ਦੁੱਧ ਘਿਓ ਤੇ ਮੱਖਣੀ ਕਿਧਰੇ ਖੋ ਗਈ ਏ, ਓਏ ਹਰ ਇੱਕ ਚੀਜ਼ ਮਿਲਾਵਟ ਵਾਲੀ ਹੋ ਗਈ ਏ। ਓਏ ਦੁੱਧ ਦੀ ਥਾਂ ਤੇ ਬੱਚਿਆਂ ਨੂੰ ਨਾ ਕੋਕ ਦਿਓ, ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕ ਦਿਓ। ਬੇਸ਼ੱਕ ਪਹਿਲਾਂ ਲੋਕ ਨਹੀਂ ਜ਼ਿਆਦਾ ਪੜ੍ਹਦੇ ਸੀ, ਪਰ ਮਾਪਿਆਂ ਦਾ ਸਤਿਕਾਰ ਬਹੁਤ ਹੀ ਕਰਦੇ ਸੀ। ਪਹਿਲਾਂ ਪੁੱਤ ਨਾ ਫੜਦਾ ਪਿਓ ਦੀ ਦਾੜ੍ਹੀ ਸੀ, ਓਏ ਨਾ ਹੀ ਮਾਂ ਦੀ ਧੀ ਆਪਣੀ ਨਾਲ ਆੜੀ ਸੀ। ਓਏ ਕਿੱਥੇ ਲਿਖਿਆ ਪਿਓ ਦੇ ਜੁੱਤੀਆਂ ਠੋਕ ਦਿਓ, ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕ ਦਿਓ। ਓਏ ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕ ਦਿਓ।